rupinder jalala ਜੀ, ਅੱਜ ਜਨਮ ਦਿਨ ਵੀ ਹੈ, ਹੈਪੀ ਬਰਥਡੇ ਹੈ।
ਕਈ ਕਹਿੰਦੇ ਹੈਪੀ ਬਰਥਡੇ ਹੈ, ਪਰ ਹੈਪੀ ਬਰਥਡੇ ਨਹੀਂ ਹੈ ਰੁਪਿੰਦਰ, ਮੈਂ ਸਿਲਵਰ ਜੁਬਲੀ ਆਖਾਂਗਾ। ਮੰਜ਼ਿਲ ਮਿਲ ਬਹੁਤ ਸੌਖੀ ਜਾਂਦੀ ਹੈ, ਪਰ ਮੰਜ਼ਿਲ ਤੇ ਤੁਸੀਂ ਟਿਕਦੇ ਕਿੰਨਾ ਟਾਈਮ ਹੋ, ਇਹ ਚੀਜ਼ਾਂ ਮੈਟਰ ਕਰਦੀਆਂ। ਇੱਕ 13-14 ਸਾਲ ਦਾ ਬੱਚਾ ਜਦੋਂ ਤੋਤਲੀ ਜਿਹੀ ਜ਼ਬਾਨ ਦੇ ਵਿੱਚ ਬੋਲਦਾ, ਉਹਨੇ ਮਾਈਕ ਫੜਿਆ, ਉਹਨੇ ਕਦੇ ਸੋਚਿਆ ਤੱਕ ਨਹੀਂ ਵੀ ਆਹ ਕੁਝ ਦੀ। ਮੈਂ ਬੇਨਤੀ ਕਰਦਾ, ਆਪਾਂ ਸਾਰੇ ਸਾਰੇ ਵੀਰ ਆਵਾਂਗੇ। 25ਵਾਂ ਸਾਲ ਜਿਹੜਾ ਹੈ ਤੇ 25 ਸਾਲ ਹੋ ਗਏ rupinder ਜਲਾਲ ਨੂੰ ਕਮੈਂਟਰੀ ਕਰਦੇ ਨੂੰ। ਇਹ ਉਦੋਂ ਛੋਟਾ ਜਿਹਾ ਸੀਗਾ ਜਦੋਂ ਕਹਿੰਦੇ ਮਾਈਕ ਫੜਿਆ, ਇੱਕ ਤੋਤਲੀ ਜਿਹੀ ਜ਼ੁਬਾਨ ਦੇ ਵਿੱਚ ਬੋਲਣਾ ਸ਼ੁਰੂ ਕੀਤਾ। ਪਿੰਡ ਦੀ ਟੀਮ ਬਹੁਤ ਤਕੜੀ ਹੁੰਦੀ ਸੀਗੀ, ਉਹ ਪਿੰਡ ਦੀ ਟੀਮ ਦੇ ਨਾਲ ਧੱਕੇ ਨਾਲ ਬਹਿ ਕੇ ਚਲਾ ਜਾਣਾ ਜਾਂ ਉਹਨਾਂ ਨੇ ਸਕੂਲੋਂ ਧੱਕੇ ਨਾਲ ਇਹਨੂੰ ਚੱਕ ਕੇ ਲੈ ਜਾਣਾ। ਤੇ ਰੁਪਿੰਦਰ ਤੋਂ rupinder jalala ਕਦੋਂ ਬਣ ਗਿਆ, ਇਹ ਨਹੀਂ ਪਤਾ ਲੱਗਿਆ। ਰਣਜੀਤ ਸਿੰਘ ਸਿੱਧੂ, ਮਾਂ ਸੁਰਿੰਦਰ ਕੌਰ, ਉਹਨਾਂ ਦੀਆਂ ਦੁਆਵਾਂ ਨੇ ਤੇ ਸਿੱਧੂ ਪਰਿਵਾਰ ਦਾ ਹੀਰਾ ਜਿੱਥੇ ਅੱਜ ਟਿਕਿਆ ਹੈ, ਇੱਥੇ ਟਿਕਣਾ ਬਹੁਤ ਔਖਾ। ਕਿ ਜਿੱਤ ਕੇ ਰਕਾਨੇ ਦੁਨੀਆ ਮੈਂ ਮੇਰੀ ਅੰਮੀ ਦੇ ਪੈਰਾਂ 'ਚ ਟਿਕਾਵਾਂ, ਆਓ ਜਿੱਥੇ ਤੇਰਾ ਯਾਰ ਬੈਠਾ ਉੱਥੇ ਟਿਕਦਾ ਕੋਈ ਟਾਵਾਂ ਟਾਵਾਂ।
ਬੋਲੇ ਸੋ ਨਿਹਾਲ। ਮੁਬਾਰਕਬਾਦ ਹੈ rupinder jalala, 25 ਸਾਲ, ਵਾਹਿਗੁਰੂ ਦੀ ਬਹੁਤ ਮਿਹਰ ਹੈ। ਸਮਾਂ ਬਹੁਤ ਵਧੀਆ ਗੁਜ਼ਰਿਆ, ਵਧੀਆ ਲੰਘਿਆ, ਵਾਹਿਗੁਰੂ ਕਿਰਪਾ ਕਰੇ ਜਰੂਰ ਸਾਰਿਆਂ ਨੇ। ਬਹੁਤ ਬਹੁਤ ਮੁਬਾਰਕਬਾਦ ਹੈ ਸਾਡੇ ਭਰਾ rupinder jalala ਨੂੰ।
ਬਹੁਤ ਵੱਡਾ ਧੰਨਵਾਦ ਹੈ ਪ੍ਰਬੰਧਕਾਂ ਦਾ। ਅਮਰਜੀਤ, ਮੈਂ ਖਾਸ ਕਰਕੇ ਤੁਹਾਡਾ ਸਾਰਿਆਂ ਦਾ, ਅਮਰਜੀਤ ਹੋਣੀ, ਲੱਖੇ ਹੋਣੀ, ਸਾਰੀ ਟੀਮ ਦਾ, ਸਾਰਿਆਂ ਦਾ ਕਰਦਾ, ਕਿਰਲਗੜ੍ਹ ਪਿੰਡ ਦਾ ਵੀ ਧੰਨਵਾਦ ਕਰਦਾ। ਅੱਜ ਬਹੁਤ ਵੱਡਾ ਮਾਣ ਦਿੱਤਾ ਤੁਸੀਂ ਸਾਡੇ ਰੁਪਿੰਦਰ ਨੂੰ। ਇਹ ਸਨਮਾਨ ਨਿਤ ਨਿਤ ਨਹੀਂ ਮਿਲਦੇ।